Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਰੈਸਪੀ ਲੈ ਕੇ ਆਏ ਹਾਂ ਜੀ ਚਟਨੀ ਦੀ। ਚਟਨੀ ਬਣਾਵਾਂਗੇ ਸੇ ਆਪਾਂ ਮੂਲੀ, ਪਿਆਜ਼ ਤੇ ਇਮਲੀ ਦੀ ਬਿਲਕੁਲ ਚਟਕਾਰੇਦਾਰ ਚਟਨੀ, ਤਿੱਖੀ, ਸਪਾਈਸੀ, ਚਟਪਟੀ ਬਣਾ ਕੇ ਤਿਆਰ ਕਰਾਂਗੇ। ਚਟਨੀ ਨੂੰ ਬਣਾਉਣ ਵਾਸਤੇ ਨਾ ਸਾਨੂੰ ਕੁੰਡੇ ਡੰਡੇ ਦੀ ਲੋੜ ਹੈ ਤੇ ਨਾ ਸਾਨੂੰ ਮਿਕਸਰ ਗ੍ਰਾਈਂਡਰ ਦੀ, ਕਿਸੇ ਚੀਜ਼ ਦੀ ਲੋੜ ਨਹੀਂ। ਸਿਰਫ ਆਪਾਂ ਚਟਨੀ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਸਿਰਫ 5 ਮਿੰਟ ਦੇ ਅੰਦਰ ਅੰਦਰ ਚਟਨੀ ਜਿਹੜੀ ਆ ਬਣ ਕੇ ਤਿਆਰ ਹੋ ਜਾਏਗੀ। ਤੇ ਕੀ ਕੀ ਸਮਾਨ ਲਿਆ ਉਹ ਤੁਹਾਨੂੰ ਆਪਾਂ ਦੱਸ ਦਿੰਨੇ ਆ। ਚਟਨੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਲਈ ਹੈ ਜੀ ਇੱਥੇ ਇਮਲੀ ਤੇ ਹਰੀਆਂ ਮਿਰਚਾਂ, ਪਿਆਜ਼ ਇੱਕ ਲਈ ਹੈ ਜੀ ਮੂਲੀ ਤੇ ਥੋੜੀਆਂ ਜਿਹੀਆਂ ਦਰਦਰੀਆਂ ਪੀਸੀਆਂ ਹੋਈਆਂ ਲਾਲ ਮਿਰਚਾਂ, 5 ਤੋਂ 6 ਪੱਤੇ ਲਏ ਜੀ ਆਪਾਂ ਪੁਦੀਨੇ ਦੇ ਤੇ ਥੋੜਾ ਜਿਹਾ ਲਿਆ ਆਪਾਂ ਹਰਾ ਧਨੀਆ। ਸਭ ਤੋਂ ਪਹਿਲਾਂ ਹੁਣ ਆਪਾਂ ਮੂਲੀ ਨੂੰ ਪਹਿਲਾਂ ਕਰ ਲੈਂਦੇ ਆ ਜੀ ਚੰਗੀ ਤਰ੍ਹਾਂ ਛਿੱਲ ਕੇ ਤਿਆਰ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕਰਾਂਗੇ ਕੱਦੂਕਸ਼। ਜਿੰਨੀ ਕੁ ਮੂਲੀ ਚਾਹੀਦੀ ਆ ਉਨੀ ਕੁ ਆਪਾਂ ਵਰਤ ਲਾਂਗੇ। ਤੇ ਨਾਲ ਹੀ ਛਿੱਲ ਲੈਂਦੇ ਆ ਪਿਆਜ਼। ਤੇ ਸਭ ਤੋਂ ਪਹਿਲਾਂ ਆਪਾਂ ਇਮਲੀ ਨੂੰ ਭਿਉਂ ਲੈਂਦੇ ਆ। ਇਮਲੀ ਨੂੰ ਆਪਾਂ 5 ਤੋਂ 6 ਮਿੰਟ ਪਹਿਲਾਂ ਭਿਉਂ ਕੇ ਰੱਖ ਦਾਂਗੇ, ਜਿਹੜਾ ਚੰਗੀ ਤਰ੍ਹਾਂ ਭਿੱਜ ਜੇ। ਤੇ ਹੁਣ ਆਪਾਂ ਮੂਲੀ ਆ ਜਿੰਨੀ ਕਿ ਸਾਨੂੰ ਚਾਹੀਦੀ ਹੈ ਚਟਨੀ ਵਾਸਤੇ, ਉਨੀ ਕੁ ਆਪਾਂ ਕੱਦੂਕਸ਼ ਕਰ ਲੈਂਦੇ ਆ। ਮੂਲੀ ਆਪਾਂ ਕੱਦੂਕਸ਼ ਕਰ ਲਈ ਹੈ ਤੇ ਹੁਣ ਆਪਾਂ ਪਿਆਜ਼ ਕੱਟ ਲੈਂਦੇ ਆ। ਪਿਆਜ਼ਾਂ ਨੂੰ ਤੁਸੀਂ ਜਿਸ ਤਰ੍ਹਾਂ ਮਰਜ਼ੀ ਚਾਹੋ ਕੱਟ ਸਕਦੇ ਹੋ, ਤੇ ਆਪਾਂ ਥੋੜਾ ਜਿਹਾ ਲੰਬੇ ਪੀਸਾਂ ਵਿੱਚ ਇਹ ਕੱਟ ਕੇ ਕਰ ਲੈਂਦੇ ਆ ਜੀ ਤਿਆਰ। ਤੇ ਨਾਲ ਹੀ ਹੁਣ ਆਪਾਂ ਪੁਦੀਨਾ ਤੇ ਹਰਾ ਧਨੀਆ ਜਿਹੜਾ ਇਹਨਾਂ ਨੂੰ ਵੀ ਕੱਟ ਲਾਂਗੇ। ਹਰੀਆਂ ਮਿਰਚਾਂ, ਮੂਲੀ ਦਾ ਪਲਪ ਆ, ਉਹਨੂੰ ਆਪਾਂ ਛਾਣ ਕੇ ਛਾਣਨੀ ਦੇ ਨਾਲ ਕੱਢ ਕੇ ਵੱਖਰਾ ਕਰ ਲੈਂਦੇ ਆ ਤੇ ਫਿਰ ਆਪਾਂ ਚਟਨੀ ਆ ਜਿਹੜੀ ਬਣਾਉਣੀ ਸਟਾਰਟ ਕਰਦੇ ਆ। ਇਮਲੀ ਨੂੰ ਆਪਾਂ ਭਿਉਣਾ ਚੰਗੀ ਤਰ੍ਹਾਂ, ਪਲਪ ਇਹਦਾ ਕਰ ਲਿਆ ਤਿਆਰ ਤੇ ਹੁਣ ਆਪਾਂ ਇਹਨੂੰ ਛਾਣ ਲੈਂਦੇ ਆ ਇੱਕ ਡੋਂਗੇ ਦੇ ਵਿੱਚ ਕੱਢ ਕੇ। ਤੇ ਲਓ ਜੀ, ਆਪਾਂ ਇਮਲੀ ਕੱਢ ਲਈ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਧਨੀਆ। ਧਨੀਆ ਤੇ ਪੁਦੀਨਾ ਜਿਹੜਾ ਆਪਾਂ ਇਕੱਠਾ ਕੱਟਿਆ ਸੀ ਤੇ ਹਰੀਆਂ ਮਿਰਚਾਂ, ਨਾਲ ਹੀ ਆਪਾਂ ਪਾ ਦਾਂਗੇ ਮੂਲੀ ਤੇ ਪਿਆਜ਼ਾਂ ਦੇ ਜਿਹੜੇ ਆਪਾਂ ਲੱਛੇ ਕੱਢ ਲਾਂਗੇ ਇਸ ਤਰ੍ਹਾਂ। ਦਰਦਰੀ ਕੁੱਟੀ ਹੋਈ ਲਾਲ ਮਿਰਚ ਆਪਾਂ ਲਈ ਜੀ ਅੱਧਾ ਚਮਚ, ਇਹਨੂੰ ਵੀ ਪਾ ਦਾਂਗੇ। ਚਮਚ ਦਾ ਚੌਥਾ ਹਿੱਸਾ ਲਿਆ ਆਪਾਂ ਕਾਲਾ ਨਮਕ, ਇਹਦੇ ਨਾਲ ਜਿਹੜਾ ਟੇਸਟ ਹੈ ਚਟਨੀ ਦਾ ਬਹੁਤ ਵਧੀਆ ਆਉਂਦਾ। ਤੇ ਅੱਧਾ ਚਮਚ ਪਾ ਦਾਂਗੇ ਜੀ ਆਪਾਂ ਚਿੱਟਾ ਨਮਕ। ਥੋੜਾ ਜਿਹਾ ਚਟਪਟਾ ਟੇਸਟ ਦੇਣ ਵਾਸਤੇ ਚਟਨੀ ਨੂੰ ਆਪਾਂ ਇੱਥੇ ਪਾਵਾਂਗੇ ਜੀ ਅੱਧਾ ਚਮਚ ਖੰਡ ਦਾ, ਤੁਸੀਂ ਗੁੜ ਵੀ ਪਾ ਸਕਦੇ ਹੋ। ਇਹਨੂੰ ਪਾ ਕੇ ਚੰਗੀ ਤਰ੍ਹਾਂ ਤੇ ਹੁਣ ਆਪਾਂ ਇਹਨਾਂ ਨੂੰ ਕਰ ਦਿੰਨੇ ਆ ਜੀ ਮਿਕਸ। ਤੇ ਲਓ ਜੀ, ਚਟਨੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਜੇ। ਤੁਸੀਂ ਦੇਖ ਸਕਦੇ ਹੋ, ਨਾ ਕੁੰਡੇ ਡੰਡੇ ਦੀ ਲੋੜ, ਨਾ ਕਿਤੇ ਮਿਕਸੀ ਦੀ ਲੋੜ, ਝਟਪਟ ਬਣ ਕੇ ਤਿਆਰ ਹੋਣ ਵਾਲੀ ਆਪਾਂ ਮੂਲੀ ਪਿਆਜ ਇਮਲੀ ਦੀ ਚਟਨੀ ਚਟਕਾਰੇਦਾਰ ਬਣਾ ਕੇ ਕੀਤੀ ਜੇ ਤਿਆਰ। ਤੇ ਹੁਣ ਆਪਾਂ ਇਹਨੂੰ ਕੌਲੀ ਦੇ ਵਿੱਚ ਸਰਵ ਕਰਦੇ ਹਾਂ। ਤੇ ਲਓ ਜੀ, ਚਟਨੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਜੇ। ਤੁਸੀਂ ਕਿਸੇ ਵੀ ਪਰੌਂਠੇ ਦੇ ਨਾਲ, ਦਾਲ ਸਬਜ਼ੀ ਦੇ ਨਾਲ ਤੁਸੀਂ ਚਟਨੀ ਨੂੰ ਖਾ ਕੇ ਆਪਣੀ ਰੋਟੀ ਦਾ ਸਵਾਦ ਹੈ ਜਿਹੜਾ ਦੋ ਗੁਣਾ ਵਧਾ ਸਕਦੇ ਹੋ। ਇੱਕ ਦੀ ਥਾਂ ਤੁਸੀਂ ਚਾਰ ਚਾਰ ਰੋਟੀਆਂ ਖਾ ਸਕਦੇ ਹੋ। ਤੇ ਜੇਕਰ ਤੁਹਾਨੂੰ ਅੱਜ ਦੀ ਚਟਨੀ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।